ਕਲਮ ਤੇ ਹਮਲਾ ਕੀਤਾ ਭਗਵੰਤ ਮਾਨ ਤੇ ਕੇਜਰੀਵਾਲ ਨੇ। ਔਰ ਕੌਣ ਇਹ ਲੋਕ? ਕਹਿੰਦੇ ਅਸੀਂ ਅੰਦੋਲਨ ਚੋਂ ਨਿਕਲੇ ਹੋਏ ਖੁਦ ਆ। ਅਰਵਿੰਦ ਕੇਜਰੀਵਾਲ ਆਪ ਕਹਿੰਦਾ ਕਿ ਮੈਂ ਆਰਟੀਆਈ ਐਕਟਿਵਿਸਟ ਰਿਹਾ ਸੀ ਔਰ ਇਸ ਨੂੰ ਮੈਗਾਸੈਸੀ ਇੰਟਰਨੈਸ਼ਨਲ ਅਵਾਰਡ ਦਿੱਤਾ ਗਿਆ ਕਿ ਤੂੰ ਆਰਟੀਆਈ ਦੇ ਵਿੱਚ ਚੰਗਾ ਕੰਮ ਕੀਤਾ। ਅੱਜ ਇਹਨਾਂ ਨੂੰ ਆਰਟੀਆਈ ਵੀ ਮਾੜੀ ਲੱਗਦੀ ਆ, ਆਰਟੀਆਈ ਦੇ ਐਕਟਿਵਿਸਟ ਵੀ ਮਾੜੇ ਲੱਗਦੇ ਆ, ਅੱਜ ਇਹਨਾਂ ਨੂੰ ਆਜ਼ਾਦ ਮੀਡੀਆ ਵੀ ਮਾੜਾ ਲੱਗਦਾ। ਔਰ ਐਡੀ ਹਾਸੋਹੀਣੀ ਐਫਆਈਆਰ ਅਗਰ ਤੁਸੀਂ ਪੜ੍ਹੋਗੇ, ਕਿਉਂਕਿ ਇਹਨਾਂ ਪੱਤਰਕਾਰਾਂ ਨੇ ਇੱਕ ਸਿਰਫ ਪੋਸਟ ਸ਼ੇਅਰ ਕੀਤੀ ਆ ਕਿ ਜਦੋਂ ਭਗਵੰਤ ਮਾਨ ਜਾਪਾਨ ਗਿਆ ਹੋਇਆ ਸੀਗਾ ਫੋਰਨ ਟੂਰ ਤੇ 10 ਦਿਨ ਲਈ, ਉਹਦਾ ਸਰਕਾਰੀ ਹੈਲੀਕਾਪਟਰ ਇੱਥੇ ਪੰਜਾਬ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਸੀਗਾ। ਔਰ ਇਹਨਾਂ ਨੇ ਸਿਰਫ ਇੰਨਾ ਕਿਹਾ ਕਿ ਇਹ ਕੋਈ ਹੋਰ ਵਿਅਕਤੀ ਇਸ ਹੈਲੀਕਾਪਟਰ ਦਾ ਇਸਤੇਮਾਲ ਕਰ ਰਿਹਾ। ਇਸ ਐਫਆਈਆਰ 'ਚ ਉਹਨਾਂ ਨੇ ਮੰਨ ਲਿਆ ਕਿ ਹੈਲੀਕਾਪਟਰ ਕੋਈ ਹੋਰ ਯੂਜ਼ ਕਰ ਰਿਹਾ ਸੀਗਾ, ਲੇਕਿਨ ਕਿਉਂਕਿ ਜਿਹੜਾ ਵਿਅਕਤੀ ਯੂਜ਼ ਕਰ ਰਿਹਾ ਸੀਗਾ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਵਿਰਾਜਮਾਨ ਸੀਗਾ, ਇਸ ਕਰਕੇ ਇਹਨਾਂ ਨੇ ਗਲਤ ਭਰਮ ਫੈਲਾਇਆ, ਝੂਠ ਬੋਲਿਆ ਔਰ ਐਫਆਈਆਰ ਦੀ ਉਹ ਧਾਰਾ ਲਾਈ ਆ ਕਿ ਇਸ ਤਰ੍ਹਾਂ ਦੇ ਕਰਨ ਨਾਲ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਸਕਦਾ, ਬਗਾਵਤ ਹੋ ਸਕਦੀ ਆ। ਮਤਲਬ ਸਿਰਫ ਇੱਕ ਪੋਸਟ ਸ਼ੇਅਰ ਕਰਨ ਨਾਲ ਜਾਂ ਇਹ ਪੁੱਛਣ ਨਾਲ ਕਿ ਪੰਜਾਬ ਦੇ ਸਰਕਾਰ ਦਾ ਹੈਲੀਕਾਪਟਰ ਭਗਵੰਤ ਮਾਨ ਚੀਫ ਮਿਨਿਸਟਰ ਦੀ ਗੈਰ ਹਾਜ਼ਰੀ ਵਿੱਚ ਕੌਣ ਇਸਤੇਮਾਲ ਕਰ ਰਿਹਾ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਪੈ ਜਾਵੇ ਲੋਕਾਂ 'ਚ ਔਰ ਪੰਜਾਬ ਦੇ ਵਿੱਚ ਬਗਾਵਤ ਹੋ ਸਕਦੀ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਇਹਦੇ ਨਾਲੋਂ ਜ਼ਿਆਦਾ ਮਨਘੜਤ, ਬੇਬੁਨਿਆਦ, ਝੂਠੀ ਔਰ ਕਾਇਰਤਾ ਵਾਲੀ ਐਫਆਈਆਰ ਨਹੀਂ ਦਰਜ ਕੀਤੀ ਜਾ ਸਕਦੀ। ਔਰ ਇਹ ਸਿੱਧਾ ਸਿੱਧਾ ਅਟੈਂਪਟ ਆ ਭਗਵੰਤ ਮਾਨ ਦਾ, ਸਰਕਾਰ ਦਾ, ਕਿ ਕਿਸੇ ਤਰੀਕੇ ਨਾਲ ਕੋਈ ਵੀ ਆਜ਼ਾਦ ਮੀਡੀਆ, ਕਿਉਂਕਿ ਸਾਰੇ ਇੰਡੀਪੈਂਡੈਂਟ ਮੀਡੀਆ ਦੇ ਸਾਡੇ ਸਤਿਕਾਰਯੋਗ ਵੀਰ ਨੇ, ਕੋਈ ਵੀ ਆਜ਼ਾਦ ਮੀਡੀਆ ਸਾਡੀ ਸਰਕਾਰ ਦੇ ਖਿਲਾਫ ਕੋਈ ਲਿਖਣ ਦਾ, ਪੁੱਛਣ ਦੀ ਕੋਈ ਹਿੰਮਤ ਨਾ ਕਰ ਸਕੇ। ਅੱਜ ਪੰਜਾਬ ਦੇ ਵਿੱਚ ਮੇਰੇ ਵੀਰੋ, ਅੱਜ ਮੇਨ ਸਟ੍ਰੀਮ ਮੀਡੀਆ ਸਾਰਾ ਜਿਹੜਾ ਉਹ ਜਾਂ ਝੁਕ ਗਿਆ ਡਰਦਾ ਤੇ ਜਾਂ ਉਹ ਵਿਕ ਗਿਆ। ਔਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਬੀਜੇਪੀ ਨੂੰ ਤਾਂ ਬੜਾ ਕੋਸਦੇ ਨੇ ਕਿ ਜੀ ਬੀਜੇਪੀ ਦੀ ਸਰਕਾਰ ਨੇ ਸਾਰੇ ਦੇਸ਼ ਵਿੱਚ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਬਣਾ ਦਿੱਤਾ। ਉਹਨਾਂ ਨੂੰ ਇੰਨੇ ਕੁ ਪੈਸੇ ਦੇ ਦਿੱਤੇ ਨੇ ਕਿ ਉਹ ਸਿਰਫ ਸਰਕਾਰ ਦੀ ਆਵਾਜ਼ ਬੋਲਦੇ, ਉਹਦਾ ਨਾਂ ਰੱਖ ਦਿੱਤਾ ਗੋਦੀ ਮੀਡੀਆ, ਔਰ ਬਣਿਆ ਵੀ ਹੋਇਆ ਨੈਸ਼ਨਲ ਲੈਵਲ ਦੇ ਉੱਤੇ, there is no doubt about that. ਪਰ ਮੈਂ ਕੇਜਰੀਵਾਲ ਤੇ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਿਆ? ਹੋਰ ਕੇਜੀ ਮੀਡੀਆ ਕਿਸ ਨੂੰ ਕਹਾਂਗੇ? ਕਿ ਤੁਸੀਂ ਅੰਗਰੇਜ਼ੀ ਦੀ ਇੱਕ ਕੋਟ ਹੈ ਕਿ ਕੈਰਟ ਐਂਡ ਸਟਿਕ ਪਾਲਿਸੀ। ਇਹ ਸਾਰੇ ਮੇਨ ਸਟ੍ਰੀਮ ਮੀਡੀਆ ਨੂੰ ਤੁਸੀਂ ਲਾਲਚ ਦਿੱਤਾ, ਬਹੁਤ ਵੱਡੇ ਵੱਡੇ ਪੈਸੇ ਦਿੱਤੇ ਇਸ਼ਤਿਹਾਰਾਂ ਵਿੱਚ। ਸਾਡੇ ਪੰਜਾਬ ਦਾ ਸੈਂਕੜੇ ਹਜ਼ਾਰਾਂ ਕਰੋੜ ਰੁਪਇਆ ਤੁਸੀਂ ਪਿਛਲੇ 4 ਸਾਲ ਵਿੱਚ ਇਹਨਾਂ ਲੋਕਾਂ ਨੂੰ ਟੁਕੜਿਆਂ ਦੀ ਸ਼ਕਲ ਵਿੱਚ ਪਾਤਾ ਤਾਂ ਕਿ ਉਹ ਤੁਹਾਡੇ ਖਿਲਾਫ ਕੁਝ ਨਾ ਲਿਖਣ, ਤੁਹਾਡੇ ਖਿਲਾਫ ਕੁਝ ਨਾ ਬੋਲਣ। ਇਹ ਹੋ ਗਿਆ ਸਾਰਾ ਵਿਕਾਊ ਮੀਡੀਆ ਤੇ ਕੇਜੀ ਮੀਡੀਆ। ਤੇ ਦੂਸਰੇ ਪਾਸੇ ਆ ਗਿਆ ਹੁਣ ਜਿਹੜਾ ਆਜ਼ਾਦ ਮੀਡੀਆ ਸੀਗਾ, ਉਹਨੂੰ ਕਹਿੰਦੇ ਕੈਰਟ ਐਂਡ ਸਟਿਕ। ਜਿਹੜਾ ਤਾਂ ਗਾਜਰ ਨਾਲ ਮੰਨ ਗਿਆ, ਉਹਨੂੰ ਗਾਜਰ ਦੇ ਦਿਓ ਤੇ ਜਿਹੜਾ ਨਹੀਂ ਮੰਨਿਆ ਤਾਂ ਉਹਨੂੰ ਡੰਡਾ ਚੜਾਓ। ਇਹਨਾਂ ਦੇ ਖਿਲਾਫ ਅੱਜ ਡੰਡਾ ਵਰਤਿਆ ਗਿਆ ਮੇਰੇ ਵੀਰੋ, ਸਟਿਕ ਦੀ ਪਾਲਿਸੀ ਵਰਤੀ ਗਈ। ਤਾਂ ਹੀ ਮੈਂ ਕਹਿ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਅੱਜ ਪੁਲਿਸ ਸਟੇਟ ਆ। ਅੱਜ ਇੱਥੇ ਤੁਸੀਂ ਆਪਣੀ ਆਜ਼ਾਦ ਗੱਲ ਨਹੀਂ ਰੱਖ ਸਕਦੇ, ਤੁਸੀਂ ਕਿਸੇ ਸਰਕਾਰ ਦੇ ਖਿਲਾਫ ਇੱਕ ਸ਼ਬਦ ਨਹੀਂ ਤੁਸੀਂ ਬੋਲ ਸਕਦੇ, ਤੇ ਫਿਰ ਬੀਜੇਪੀ ਦੇ ਤੇ ਕੇਜਰੀਵਾਲ ਦੇ ਕਾਰਜਸ਼ੈਲੀ ਵਿੱਚ ਕੀ ਅੰਤਰ ਹੈ ਜੀ? ਇੱਕੋ ਗੱਲ ਹੋ ਗਈ, ਇੱਕੋ ਸਿੱਕੇ ਦੇ ਦੋ ਪਹਿਲੂ ਆ। ਔਰ ਮੈਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਆਲੋਚਨਾ ਕਰਦਾ, ਸਾਡੀ ਕਾਂਗਰਸ ਪਾਰਟੀ ਇਹਦੀ ਹਰ ਝੂਠੇ ਪਰਚੇ ਦੀ ਡਟ ਕੇ ਵਿਰੋਧ ਕਰੇਗੀ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਕਿਵੇਂ ਮੇਰੀ ਆਵਾਜ਼ ਨੂੰ ਵਿਧਾਨ ਸਭਾ ਦੇ ਅੰਦਰ ਦਬਾਇਆ ਗਿਆ। ਔਰ ਇਹ ਕਹਿੰਦੇ ਅਸੀਂ ਲਾਈਵ ਦਿਖਾਉਣੇ ਪ੍ਰੋਸੀਡਿੰਗਸ। ਖਹਿਰਾ ਵੈਲ ਵਿੱਚ ਖੜਾ, ਮੇਰੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਐਮਐਲਏਜ਼ ਵੈਲ 'ਚ ਖੜੇ ਨੇ, ਨਾਰੇ ਲੱਗ ਰਹੇ ਨੇ, ਧੱਕਾ ਮੁੱਕੀ ਹੋ ਰਹੀ ਆ, ਮਾਰਸ਼ਲ ਦਿਖਾ ਰਹੇ ਨੇ, ਲੇਕਿਨ ਵੈਲ ਦਾ ਤਾਂ ਕੋਈ ਸੀਨ ਹੀ ਨਹੀਂ ਦਿਖਾਇਆ ਗਿਆ। ਇਹਦਾ ਮਤਲਬ ਕਿ ਸਾਰਾ ਮੇਨ ਸਟ੍ਰੀਮ ਮੀਡੀਆ ਜਿਹੜਾ ਉੱਥੇ ਬੈਠਾ ਸੀਗਾ, ਉਹ ਇਹਨਾਂ ਨੂੰ ਹਦਾਇਤ ਸੀਗੀ ਕਿ ਤੁਸੀਂ ਕਿਸੇ ਵੀ ਆਪੋਜੀਸ਼ਨ ਲੀਡਰ ਨੂੰ ਜਾਂ ਵੈਲ ਵਿੱਚ ਪੈਂਦੀ ਖੱਪ ਨੂੰ ਨਹੀਂ ਤੁਸੀਂ ਦਿਖਾਉਣਾ। ਤੇ ਫਿਰ ਆਜ਼ਾਦ ਮੀਡੀਆ ਕਿੱਥੋਂ ਰਹਿ ਗਿਆ ਜੀ? ਅਗਰ ਇਹੀ ਖੱਪ ਪਾਰਲੀਮੈਂਟ 'ਚ ਪੈਂਦੀ ਆ ਜਾਂ ਰਾਜ ਸਭਾ 'ਚ ਪੈਂਦੀ ਆ, ਤੇ ਜਿਹੜੇ ਲਾਈਵ ਟੈਲੀਵਿਜ਼ਨ ਚੈਨਲ ਦਿਖਾਉਂਦੇ ਨੇ, ਉਹ ਸਾਰਾ ਦਿਖਾ ਰਹੇ ਨੇ ਕਿ ਵੈਲ ਵਿੱਚ ਐਮਐਲਏ ਖੜੇ ਨੇ ਤੇ ਸ਼ੋਰ ਮਚਾ ਰਹੇ ਨੇ, ਐਮਪੀ ਤੇ ਵਿਰੋਧ ਕਰ ਰਹੇ ਨੇ, ਲੇਕਿਨ ਇੱਥੇ ਤਾਂ ਇਹ ਵੀ ਨਹੀਂ ਦਿਖਾਇਆ ਗਿਆ। ਮਾਈਕ ਇਹਨਾਂ ਦੇ ਹੱਥ ਵਿੱਚ ਨੇ, ਕੈਮਰਾ ਇਹਨਾਂ ਦੇ ਹੱਥ ਵਿੱਚ ਆ, ਤੇ ਫਿਰ ਇਹ ਲਾਈਵ ਕਿੱਦਾਂ ਮੰਨਿਆ ਗਿਆ ਜੀ ਸਾਰਾ? ਇਹਦਾ ਮਤਲਬ ਇਹ ਸਾਰਾ ਬੋਗਸ ਲਾਈਵ ਚੱਲ ਰਿਹਾ ਪੰਜਾਬ ਦੀ ਵਿਧਾਨ ਸਭਾ ਦਾ। ਲੇਕਿਨ ਜੋ ਅੱਜ ਇਹਨਾਂ ਨੇ ਪੱਤਰਕਾਰਾਂ ਦੇ ਖਿਲਾਫ ਪਰਚਾ ਦਰਜ ਕੀਤਾ ਵਾ, ਇਹ ਸਰਾਸਰ ਪੁਲਿਸ ਸਟੇਟ ਦਾ ਇੱਕ ਮੁਜ਼ਾਹਰਾ ਕਰਦੀ ਹੈ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਔਰ ਇਸ ਨੂੰ ਮੈਂ ਅਨਡਿਕਲੇਅਰਡ ਐਮਰਜੈਂਸੀ ਕਰਾਰ ਦਿੰਦਾ ਵਾਂ। ਤੇ ਮੈਂ ਇਹੀ ਕਹਿ ਸਕਦਾ, ਮੈਨੂੰ ਬੜਾ ਦੁੱਖ ਆ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਦੀ ਵੀ ਇਜਾਜ਼ਤ ਨਹੀਂ ਗੀ। ਫਿਰ ਲਾਹ ਦਿਓ ਫੋਟੋਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਲਾਹ ਦਿਓ ਫੋਟੋਆਂ ਬਾਬਾ ਸਾਹਿਬ ਅੰਬੇਦਕਰ ਦੀਆਂ। ਆਪਣੇ ਦਿਲ ਤੇ ਹੱਥ ਰੱਖ ਕੇ ਭਗਵੰਤ ਮਾਨ ਇੱਕ ਵਾਰ ਦੱਸ ਕਿ ਅਗਰ ਇਹ ਬੰਦੇ ਜੀਂਦੇ ਹੁੰਦੇ ਅੱਜ, ਤੇ ਕੀ ਆਜ਼ਾਦ ਮੀਡੀਆ ਤੇ ਪੱਤਰਕਾਰਾਂ ਤੇ ਇਸ ਤਰੀਕੇ ਨਾਲ ਝੂਠੇ ਪਰਚੇ ਦਰਜ ਕਰਕੇ ਉਹਨਾਂ ਤੇ ਦਹਿਸ਼ਤ ਪਾਉਂਦੇ, ਉਹਨਾਂ ਦੀ ਜ਼ੁਬਾਨ ਬੰਦ ਕਰਾਉਂਦੇ, ਉਹਨਾਂ ਦੀ ਕਲਮ ਨੂੰ ਤੋੜਦੇ? ਤੁਸੀਂ ਤਾਂ ਕੋਈ ਯਾਰ ਕੋਈ ਕਸਰ ਹੀ ਨਹੀਂ ਛੱਡੀ। ਇਸ ਲਈ ਸਾਡੀ ਮੰਗ ਹੈ ਪੰਜਾਬ ਦੇ ਲੋਕਾਂ ਦੀ ਕਿ ਇਸ ਝੂਠੇ ਪਰਚੇ ਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਇਹਨਾਂ ਪੱਤਰਕਾਰਾਂ ਦੇ ਕੋਲੋਂ ਤੇ ਇਹਨਾਂ ਆਰਟੀਆਈ ਦੇ ਕਾਰਕੁਨਾਂ ਦੇ ਕੋਲੋਂ ਤੇ ਜਿਨ੍ਹਾਂ ਸੱਤ ਬੰਦਿਆਂ ਦੇ ਹੋਰ ਨਾਮ ਦਰਜ ਕੀਤੇ, ਇਹਨਾਂ ਕੋਲੋਂ ਮਾਫੀ ਮੰਗੀ ਜਾਵੇ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਅਗਰ ਕੋਈ ਜਥੇਬੰਦੀ ਉੱਠ ਕੇ, ਕਿਉਂਕਿ ਅਸੀਂ ਕਾਲ ਦਿਆਂਗੇ ਤੇ ਐਂ ਲੱਗੇਗਾ ਕਿ ਇੱਕ ਸਿਆਸੀ ਪਾਰਟੀ ਵੱਲੋਂ ਕਾਲ ਆ, ਅਗਰ ਕੋਈ ਕਾਲ ਦਿੱਤੀ ਜਾਂਦੀ ਆ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਆਓ ਤਗੜੇ ਹੋ ਕੇ, ਜਿਵੇਂ ਪਹਿਲਾਂ ਆਪਾਂ ਪਰਚੇ ਰੱਦ ਕਰਾਏ ਨੇ ਪੱਤਰਕਾਰਾਂ ਦੇ ਖਿਲਾਫ, ਉਦਾਂ ਹੀ ਇਸੇ ਤਰ੍ਹਾਂ ਪਬਲਿਕ ਪ੍ਰੈਸ਼ਰ ਦਾ ਇਸਤੇਮਾਲ ਕਰਕੇ ਆਪਾਂ ਇਹ ਕੇਸ ਜਿਹੜੇ ਨੇ ਝੂਠੇ, ਇਹ ਰੱਦ ਕਰਾਈਏ।
ਇਹ ਉਹ ਪਾਰਟੀ ਆ ਜਿਹੜੀ ਕਿਸੇ ਟਾਈਮ ਅੰਨਾ ਹਜ਼ਾਰੇ ਲੋਕਪਾਲ ਅੰਦੋਲਨ ਹੋਇਆ ਸੀ ਜਿਹੜਾ, ਉੱਥੇ ਅੰਨਾ ਹਜ਼ਾਰੇ ਅੰਦੋਲਨ ਵਿੱਚੋਂ ਨਿਕਲੀ ਸੀ। ਤੇ ਜਿਹੜੀ ਕੇਜਰੀਵਾਲ ਐ ਠੋਕ ਠੋਕ ਕੇ ਉਂਗਲੀਆਂ ਕਰ ਕਰ ਕਹਿੰਦਾ ਹੁੰਦਾ ਸੀ ਕਿ ਲੋਕ ਪਾਰਟੀਆਂ, ਕਾਂਗਰਸ ਸਰਕਾਰ ਭ੍ਰਿਸ਼ਟਾਚਾਰ ਹੈ ਕਾਂਗਰਸ, ਕਿਉਂਕਿ ਉਦੋਂ ਕਾਂਗਰਸ ਦੀ ਸੈਂਟਰ ਸਰਕਾਰ ਸੀ। ਦਿੱਲੀ 'ਚ ਵੀ ਕਾਂਗਰਸ ਦੀ ਸਰਕਾਰ ਹੁੰਦੀ ਸੀ ਤੇ ਸੈਂਟਰ 'ਚ ਵੀ ਕਾਂਗਰਸ ਦੀ ਸਰਕਾਰ ਹੁੰਦੀ ਸੀ। ਜਿਹੜਾ ਉਹਦੇ ਖਿਲਾਫ ਭ੍ਰਿਸ਼ਟਾਚਾਰ ਦੇ ਵੱਡੇ ਵੱਡੇ ਦਿੱਲੀ ਦੇ ਵਿੱਚ ਵੀ ਤੇ ਸੈਂਟਰ ਸਰਕਾਰ ਤੇ ਵੱਡੇ ਵੱਡੇ ਘਪਲਿਆਂ ਦੇ ਕਰੋੜਾਂ ਦੇ 2G 3G 4G ਘਪਲਿਆਂ ਦੇ ਵਿੱਚ ਗਾਹ ਪਾ ਕੇ ਲੀਡਰ ਬਣਿਆ, ਧਰਨੇ ਲਾਏ, ਗਾਹ ਪਾਇਆ, ਮੀਡੀਆ ਦੇ ਵਿੱਚ ਕਹਿੰਦਾ ਸੀ। ਪਰ ਜਦੋਂ ਪਾਵਰ 'ਚ ਆਇਆ, ਸਭ ਤੋਂ ਪਹਿਲਾਂ ਜਿਹੜੇ ਉਹਦੇ ਖਿਲਾਫ ਬੋਲਦੇ ਨੇ ਉਹਨਾਂ ਦੀ ਮੰਜੀ ਠੋਕਣ ਤੇ ਲੱਗਾ ਹੋਇਆ, ਚਾਹੇ ਕੋਈ ਪੋਲੀਟੀਕਲ ਵਿਰੋਧੀ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਪੱਤਰਕਾਰ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ। ਅੱਜ ਨਵੇਂ ਸਾਲ ਵਾਲੇ ਦਿਨ ਮਿੰਟੂ ਗੁਰਸਰੀਆ, ਲੋਕ ਆਵਾਜ਼ ਟੀਵੀ ਵਾਲੇ ਮਨਿੰਦਰ ਸਿੰਘ ਨੇ, ਠੀਕ ਹੈ ਜੀ, ਜਾਂ ਕੋਈ ਆਰਟੀਆਈ ਵਾਲਾ ਜਿਹੜਾ ਕੋਈ ਜਿਹੜਾ ਮਤਲਬ ਸਰਕਾਰ ਦੇ ਘਪਲਿਆਂ ਨੂੰ ਪਰਦਾਫਾਸ਼ ਕਰਦਾ, ਸਾਰੇ ਬੰਦਿਆਂ ਤੇ ਜਿਹੜਾ ਪਰਚਾ ਦਰਜ ਕੀਤਾ ਹੋਇਆ ਸਾਹਮਣੇ ਆਇਆ ਅੱਜ ਨਵੇਂ ਸਾਲ ਵਾਲੇ ਦਿਨ। ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਸਾਰਾ ਸਾਲ ਜਿਹੜਾ ਰਹਿ ਗਿਆ, ਜਿੰਨਾ ਕਹਿੰਦਾ ਬਚਿਆ ਕੁਚਿਆ ਸਮਾਂ ਰਹਿ ਗਿਆ, ਉਹ ਸਾਰਾ ਸਮਾਂ ਪੱਤਰਕਾਰਾਂ ਤੇ ਤੇ ਵਿਰੋਧੀਆਂ ਤੇ ਪਰਚੇ ਕਰਕੇ ਹੀ ਕੱਢਿਆ ਜਾਊਗਾ। ਪਰਚੇ ਸਰਕਾਰ ਉਦੋਂ ਕਰਨ ਲੱਗਦੀ ਆ ਜਦੋਂ ਸਰਕਾਰ ਨੂੰ ਪਤਾ ਕਿ ਸਾਡੀ ਮੰਜੀ ਹਿੱਲ ਗਈ, ਤੇ ਚੋਰ ਬੰਦਾ ਡਰਦਾ ਮਾਰਾ ਧੱਕਾ ਕਰਦੀ ਹੁੰਦੀ ਆ ਸਰਕਾਰ। ਜੇ ਚੋਰ ਨਾ ਹੋਵੇ ਤਾਂ ਉਹਨੂੰ ਪਰਚੇ ਦਰਜ ਕਰਨ ਦੀ ਲੋੜ ਨਹੀਂ। ਪਰ ਮੈਂ ਸਮਝਦਾ ਕਿ ਲੋਕ ਆਵਾਜ਼, ਲੋਕ ਸ਼ਕਤੀ ਜਦੋਂ ਤੁਹਾਡੇ ਹੱਕ 'ਚ ਸੀ ਤਾਂ ਤੁਹਾਨੂੰ ਲਿਆਉਣ ਦੇ ਲਈ ਵੀ ਪੂਰੀ ਵਾਹ ਲਾਤੀ ਸੀ ਲੋਕ ਸ਼ਕਤੀ ਨੇ। ਪਰ ਜਦੋਂ ਲੋਕ ਸ਼ਕਤੀ ਨੂੰ ਹੁਣ ਪਤਾ ਲੱਗਿਆ ਕਿ ਬਹੁਤ ਵੱਡਾ ਧੋਖਾ ਹੋ ਗਿਆ, ਫਰੇਬ ਹੋ ਗਿਆ, ਗਲਤ ਬੰਦਿਆਂ ਨੂੰ ਪੰਜਾਬ ਦੀ ਵਾਗਡੋਰ ਸੰਭਾਲ ਕੇ ਪੰਜਾਬ ਦਾ ਆਉਣ ਵਾਲੇ ਭਵਿੱਖ ਨੂੰ ਖਰਾਬ ਕਰ ਲਿਆ ਆਪਾਂ ਨੇ, ਆਪਣੀਆਂ ਨਸਲਾਂ ਆਉਣ ਵਾਲੀਆਂ ਦੇ ਪੈਰ ਤੋਂ ਕੁਹਾੜੀ ਮਾਰ ਲਈ, ਤਾਂ ਉਹ ਲੋਕ ਸ਼ਕਤੀ ਹੁਣ ਜਦੋਂ ਉਲਟ ਹੈ, ਹੁਣ ਤੁਸੀਂ ਟਿੱਲ ਦਾ ਜ਼ੋਰ ਲਾ ਲਿਓ, ਭਗਵੰਤ ਮਾਨ ਵਿੱਚੇ ਉਹਦੀ ਦਿੱਲੀ ਵਾਲੀ ਟੀਮ, ਕੇਜਰੀਵਾਲ, ਸਾਮ ਦਾਮ ਦੰਡ ਭੇਦ, ਉਹਦੇ ਇੱਕ ਹਿੱਸਾ ਹੈ ਪਰਚੇ ਨੇ, ਜੋ ਮਰਜ਼ੀ ਕਰ ਲਿਓ, ਜਿਹਨੂੰ ਮਰਜ਼ੀ ਪੱਤਰਕਾਰ ਨੂੰ ਤੁਸੀਂ ਅੰਦਰ ਕਰ ਦਿਓ, ਜਿਹੜੇ ਮਰਜ਼ੀ ਲੀਡਰ ਨੂੰ ਅੰਦਰ ਕਰ ਦਿਓ, ਪਰ ਤੁਹਾਡਾ ਮੰਜਾ ਮੁੱਦਾ ਵੱਜਣਾ ਹੀ ਵੱਜਣਾ। ਤੁਸੀਂ ਹੁਣ ਜਦੋਂ ਲੋਕਾਂ ਦਾ ਪ੍ਰੈਸ਼ਰ ਹੈ, ਜਿਹੜਾ ਲੋਕ ਸ਼ਕਤੀ ਦਾ ਪ੍ਰੈਸ਼ਰ ਹੈ, ਕਿਉਂਕਿ ਜਦੋਂ ਸਰਕਾਰ ਤੇ ਵਿੱਚ ਹੁੰਦਾ ਹੈ ਬੰਦਾ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ, ਉਹਨੂੰ ਤਾਮਾ ਝਾਮਾ ਐਂ ਹੀ ਲੱਗਦਾ ਵੀ ਸਾਰਾ ਕੁਝ ਆਪਣਾ ਹੀ ਆ, ਪਰ ਤੁਹਾਡੇ ਨਾਲ ਆਪਣਾ ਆਪਣਾ ਕੁਝ ਨਹੀਂ। ਜਿੰਨੇ ਕੁ ਬੰਦੇ ਤੁਹਾਡੇ ਨਾਲ ਗੱਡੀਆਂ ਚੱਕੀ ਫਿਰਦੇ ਨੇ, ਤੁਹਾਡੇ ਨਾਲ ਚਿੰਬੜੇ ਫਿਰਦੇ ਨੇ ਲੀਡਰਾਂ ਦੇ ਨਾਲ, ਖਾਸ ਕਰਕੇ ਮੰਤਰੀਆਂ ਐਮਐਲਏ ਦੇ ਨਾਲ, ਉਹ ਟਾਈਮ ਹੀ ਟਪਾ ਰਹੇ ਨੇ। ਪਤਾ ਉਹਨਾਂ ਨੂੰ ਵੀ ਹੈ ਵੀ ਮੰਜੇ ਠੋਕੀ, ਪੱਤਾ ਸਾਫ਼ ਹੈ। ਮੈਂ ਨਿੰਦਾ ਕਰਦਾ ਜਿਹੜੀ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ। ਜੇ ਤੁਸੀਂ ਐਦਾਂ ਮਤਲਬ ਆਵਾਜ਼ ਚੱਕਣ ਵਾਲੇ ਚੈਨਲਾਂ ਤੇ ਜਾਂ ਲੋਕਾਂ ਦੀ ਗੱਲ ਕਰਨ ਵਾਲੇ, ਮੈਂ ਸਮਝਦਾ ਕਿ ਚੈਨਲਾਂ ਦੇ ਪੱਤਰਕਾਰਾਂ ਦੇ ਪਰਚੇ ਦਰਜ ਕਰੋਗੇ, ਕਿਤੇ ਕਿਤੇ ਕਰੋਗੇ, ਕਿਹਨੂੰ ਕਿਹਨੂੰ ਰੋਕੋਗੇ? ਇਹ ਪੰਜਾਬ ਹੈ, ਇਹ ਦਿੱਲੀ ਨਹੀਂ ਕੇਜਰੀਵਾਲ ਸਿਆਂ, ਇਹ ਪੰਜਾਬ ਹੈ। ਭਗਵੰਤ ਮਾਨ ਸਿੰਘ ਵੀ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਕਿ ਸੱਥਾਂ ਦੇ ਵਿੱਚ ਲੀਡਰ ਜਾਣੇ ਚਾਹੀਦੇ ਨੇ, ਸੱਥਾਂ ਤੋਂ ਸਰਕਾਰ ਚੱਲੂਗੀ। ਹੁਣ ਤੇਰੀ ਸਰਕਾਰ ਕਿੱਥੋਂ ਚੱਲਦੀ ਹੈ? ਦਿੱਲੀ ਤੋਂ ਚੱਲਦੀ ਹੈ, ਪੰਜਾਬ ਦੀਆਂ ਸੱਥਾਂ ਤੋਂ ਨਹੀਂ ਚੱਲਦੀ। ਜੇ ਸੱਥਾਂ ਤੋਂ ਚੱਲਦੀ ਹੁੰਦੀ ਤਾਂ ਇੱਥੇ ਸੱਚ ਬੋਲਣ ਦੇ ਵਾਲਿਆਂ ਨੂੰ ਪਰਚੇ ਨਾ ਮਿਲਦੇ। ਲੱਖ ਲੱਖ ਲਾਹਣਤ।
ਇਹ ਜਿਹੜੀ ਸਰਕਾਰ ਆ, ਨਗਰ ਪਾਲਿਕਾਵਾਂ ਦੇ ਚੁਣਾਵ ਨੂੰ ਰੋਕਣ ਦਾ ਵੱਲ ਵੱਧ ਰਹੀ ਹੈ। ਹਰ ਹਾਲਤ 'ਚ ਨਗਰ ਪਾਲਿਕਾ, ਨਗਰ ਨਿਗਮ ਦੇ ਚੁਣਾਵ ਸਮੇਂ ਤੇ ਹੋਣੇ ਚਾਹੀਦੇ ਨੇ, ਲੇਕਿਨ ਜਿਸ ਪ੍ਰਕਾਰ ਇਸ ਸਰਕਾਰ ਨੇ ਹੱਦਬੰਦੀ ਕੀਤੀ ਹੈ, ਉਹਦੇ ਅੰਦਰ ਨਿਯਮਾਂ ਦਾ ਪੂਰੀ ਤਰ੍ਹਾਂ ਉਲੰਘਣ ਕੀਤਾ ਹੈ। ਅਗਲੇ ਸਾਲ ਤੋਂ ਜਨਸੰਖਿਆ ਅਭਿਆਨ ਚਾਲੂ ਹੋਣ ਵਾਲਾ ਗਿਣਤੀ ਦਾ, ਉਹਨੂੰ ਧਿਆਨ 'ਚ ਰੱਖਦੇ ਹੋਏ ਇਸ ਵੇਲੇ ਸਾਰੇ ਵਾਰਡ ਔਰ ਸਾਰੀਆਂ ਵਿਧਾਨ ਸਭਾ ਫਰੀਜ਼ ਹੋ ਜਾਣੀਆਂ ਚਾਹੀਦੀਆਂ ਸੀ। 19 ਜੂਨ ਦੀ ਉਹ ਨੋਟੀਫਿਕੇਸ਼ਨ ਹੈ ਜਨਸੰਖਿਆ ਨੂੰ ਲੈ ਕੇ। ਉਹਦੇ ਬਾਵਜੂਦ ਵੀ ਇਹ ਸਰਕਾਰ ਮਨ ਮਰਜ਼ੀ ਕਰਦੇ ਹੋਏ ਕਿਸੇ ਵੀ ਰੂਲ ਐਂਡ ਰੈਗੂਲੇਸ਼ਨ ਦਾ ਪਾਲਣ ਕੀਤੇ ਬਿਨਾਂ ਰਾਜਨੀਤਿਕ ਲਾਭ ਉਠਾਉਣ ਦੇ ਲਈ ਹੱਦਬੰਦੀ ਜਿਹੜੀ ਇਹਨਾਂ ਨੇ ਕੀਤੀ ਹੈ, ਉਹ ਪੂਰੀ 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 ਤਰ੍ਹਾਂ ਸੰਵਿਧਾਨ ਦੇ ਕਾਨੂੰਨੀ ਦਾਇਰੇ ਦੇ ਅਗੇਂਸਟ ਹੈ। ਨਾ ਹੀ ਉਹ ਸੰਵਿਧਾਨ ਦੀਆਂ ਮਰਿਆਦਾਵਾਂ ਨੂੰ ਪੂਰੀ ਕਰਦੀ ਹੈ, ਨਾ ਹੀ ਕਾਨੂੰਨੀ ਪੱਖ ਜਿਹੜਾ ਉਹਦਾ ਬਹੁਤ ਕਮਜ਼ੋਰ ਹੈ। ਇਹਦੇ ਲਈ ਮਹਾਮਹਿਮ ਰਾਜਪਾਲ ਜਿਹੜੇ ਨੇ ਉਹ ਦਖਲਅੰਦਾਜ਼ੀ ਕਰਨ ਔਰ ਸਰਕਾਰ ਨੂੰ ਇਹ ਇਸ ਪ੍ਰਕਾਰ ਦੇ ਕੰਮ ਕਰਨ ਤੋਂ ਰੋਕਣ। ਇਹਨਾਂ ਨੇ ਕੀਤਾ ਕੀ ਹੈ? ਪੁਰਾਣੀ ਹੱਦਬੰਦੀ ਨੂੰ ਪੂਰੀ ਤਰ੍ਹਾਂ ਨਾਲ ਤੋੜਿਆ। ਜਿਹੜੇ ਐਸਸੀ ਵਾਰਡ ਹੈ, ਉਹਨਾਂ ਦੀ ਹਮੇਸ਼ਾ ਇਹ ਰਹਿੰਦਾ ਹੈ ਕਿ ਜਿੱਥੇ ਐਸਸੀ ਪਾਪੂਲੇਸ਼ਨ ਜ਼ਿਆਦਾ ਹੁੰਦੀ ਹੈ ਤੇ ਉਹ ਐਸਸੀ ਵਾਰਡ ਬਣਦੇ ਨੇ, ਲੇਕਿਨ ਇਹਨਾਂ ਨੇ ਐਸਸੀ ਵਾਰਡਾਂ ਨੂੰ ਵੀ ਜਿੱਥੇ ਪਾਪੂਲੇਸ਼ਨ ਹੈ ਉਹਨਾਂ ਨੂੰ ਜਨਰਲ ਕਰਤਾ, ਜਿੱਥੇ ਜਨਰਲ ਪਾਪੂਲੇਸ਼ਨ ਹੈ ਉਹਨੂੰ ਐਸਸੀ ਕਰਤਾ। ਐਸਸੀ ਭਰਾਵਾਂ ਦਾ ਨਾਂ ਤਾਂ ਬੜਾ ਲੈਂਦੇ ਨੇ, ਰੋਲਾ ਵੀ ਉਹਨਾਂ ਦੇ ਨਾਂ ਤੇ ਬਹੁਤ ਪਾਉਂਦੇ ਨੇ, ਉਹਨਾਂ ਦੇ ਅਧਿਕਾਰ ਨੂੰ ਖੋਹਣ ਦਾ ਕੰਮ ਇਹਨਾਂ ਨੇ ਕੀਤਾ। ਇਹਦੇ ਬਾਵਜੂਦ ਇਹਦਾ ਇੱਕ ਨਿਯਮ ਹੈ ਕਿ ਜਦੋਂ ਵੀ ਹੱਦਬੰਦੀ ਦੀ ਜਿਹੜੀ ਨੋਟੀਫਿਕੇਸ਼ਨ ਉਹ ਕੀਤੀ ਜਾਂਦੀ ਹੈ, ਉਹਦੇ ਨਾਲ ਹੀ ਉਹਦਾ ਨਕਸ਼ਾ ਵੀ ਜਿਹੜਾ ਸ਼ਾਇਆ ਕੀਤਾ ਜਾਂਦਾ। ਹੱਦਬੰਦੀ ਦੀ ਨੋਟੀਫਿਕੇਸ਼ਨ ਕਰ ਰਹੇ ਨੇ ਮੰਨੋ 22 ਤਰੀਕ ਨੂੰ, ਉਹਨੂੰ ਸ਼ਾਇਆ ਕਰ ਰਹੇ ਨੇ 25 ਤਰੀਕ ਨੂੰ, ਨਕਸ਼ਾ ਜਿਹੜਾ ਉਹ ਲਗਾ ਰਹੇ ਨੇ 27 ਤਰੀਕ ਰਾਤ ਨੂੰ।
ਔਰ 29 ਤਰੀਕ ਤੱਕ ਇਤਰਾਜ਼ ਮੰਗ ਰਹੇ ਨੇ ਔਰ ਕਿਹਾ ਕੀ ਜਾ ਰਿਹਾ ਕਿ 7 ਦਿਨ ਦੇ ਵਿਚਕਾਰ ਇਤਰਾਜ਼ ਦੇਣੇ ਨੇ। ਉਹ 22 ਤੋਂ 7 29 ਬਣ ਜਾਣੀ ਹੈ, ਵਿਚਕਾਰ ਸ਼ਨੀ ਐਤਵਾਰ ਦੀ ਛੁੱਟੀ ਸੀ। ਇਹਦੇ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਸ ਸਰਕਾਰ ਦੀ ਮਨਸ਼ਾ ਜਿਹੜੀ ਹੈ ਉਹ ਲੋਕਤਾਂਤਰਿਕ ਤਰੀਕੇ ਨਾਲ ਨਹੀਂ, ਚੋਰ ਦਰਵਾਜ਼ੇ ਨਾਲ ਚੁਣਾਵ ਨੂੰ ਲੁੱਟਣ ਦੀ ਹੈ। ਕਿਉਂਕਿ ਤੁਸੀਂ ਪਿਛਲੀਆਂ ਵੀ ਜਿਹੜੀਆਂ ਨਗਰ ਪਾਲਿਕ ਨਿਗਮਾਂ ਦੇ ਚੁਣਾਵ ਦੇਖੇ, ਆਮ ਆਦਮੀ ਪਾਰਟੀ ਨੂੰ ਕਿਤੇ ਵੀ ਸਪਸ਼ਟ ਬਹੁਮਤ ਨਹੀਂ ਮਿਲਿਆ, ਲੇਕਿਨ ਉਹਨਾਂ ਨੇ ਤੰਤਰ ਦਾ ਦੁਰਉਪਯੋਗ ਕਰਕੇ ਆਪਣੇ ਮੇਅਰ ਬਣਾਏ।